ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਜਿਹੜੇ ਘਰੇ ਵੀਡੀਓ ਬਣਾ ਰਹੇ ਆ ਨਰਮ ਜੇ ਬੰਦੇ ਆ, ਬਾਈ ਪਾਲੂ ਤੇ ਬਾਈ ਧੰਨਾ, ਤੁਸੀਂ ਸਾਰੇ ਜਾਣਦੇ ਹੀ ਆ। ਮੋਗਾ ਧਰਮਕੋਟ ਇਸ ਏਰੀਏ 'ਚੋਂ ਸਾਰਿਆਂ ਨਾਲੋਂ ਮੁੱਲ ਬਾਈ ਉਹਨਾਂ ਦੇ ਜਾਇਜ਼ ਹੁੰਦੇ ਆ। ਤੇ ਆ ਸਾਰੇ ਮਾਲ ਸੇਲ ਹੈ, ਸਾਰੀਆਂ ਹੀ ਸੂਈਆਂ ਸਵਾਈਆਂ। ਤੇ ਇੱਕ ਹੋਰ ਗੱਲ ਹੈ, ਇੱਕ ਇੱਕ ਬੱਚੇ ਵਾਲੀਆਂ ਵਹਿੜਾਂ ਤਾਂ ਹਰੇਕ ਦੇ ਘਰੇ ਸੂੰਦੀਆਂ, ਤੇ ਬਾਈ ਦੇ ਘਰੇ ਇੱਕ ਵਹਿੜ ਸੂਈ ਆ। ਆ ਦੋ ਬੱਚੇ ਦਿੱਤੇ, ਦੋਵੇਂ ਵੱਛੀਆਂ, ਤੇ ਦੋਵਾਂ ਦਾ ਰੰਗ ਪ੍ਰਿੰਟ ਵੀ ਜਮਾਂ ਇੱਕੋ ਜਿਹਾ ਆ। ਵੀ ਪਿੰਕ ਨੋਜ ਵਾਲੀ, ਪਰਲੀ ਵੀ ਪਿੰਕ ਨੋਜ ਵਾਲੀ ਆ। ਜਿੱਥੇ ਇਹਦੇ ਡੱਬ ਆ ਉੱਥੇ ਹੀ ਉਹਦੇ ਡੱਬ ਆ, ਮਤਲਬ ਜਮਾਂ ਡਿੱਟੋ ਕਾਪੀ ਆ। ਇੱਕ ਗਾਂ ਨੇ ਦੋ ਵੱਛੀਆਂ ਦਿੱਤੀਆਂ, ਜਮਾਂ ਡਿੱਟੋ ਕਾਪੀ, ਜੁੜਵੀਆਂ ਵੱਛੀਆਂ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਮੁੱਲ ਹੋਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਨਾਮ ਦੱਸ ਦਈਏ ਬਾਈ।
ਨਾਂ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ।
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਹਿੰਮਤ ਨੂੰ ਧੰਨਵਾਦ ਜਿਹੜਾ ਸਾਡੇ ਪਿੰਡ ਆਇਆ।
ਸਤਿ ਸ਼੍ਰੀ ਅਕਾਲ ਜੀ।
ਤੇ ਮੇਰਾ ਨਾਮ ਧੰਨਾ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਤੇ ਤਹਿਸੀਲ ਧਰਮਕੋਟ।
ਜੈਦਾਰਾ ਫਿਰ ਰੌਣਕ ਲਾ ਦੀ ਗਾਂ ਨੇ।
ਗਾਂ ਨੇ ਰੌਣਕ ਲਾ ਤੀ, ਵਧੀਆ ਵਿਚਾਰੀ, ਦੋ ਵੱਛੀਆਂ ਦਿੱਤੀਆਂ।
ਲੋਕਾਂ ਦੀ ਗਾਂ ਤਾਂ ਇੱਕ ਵੱਛੀ ਨਹੀਂ ਦਿੰਦੀ, ਉਹ ਵੀ ਵੱਛਾ ਦੇ ਦਿੰਦੀ ਆ।
ਤੇ ਵੱਛਾ ਦਿੰਦੀ ਹੈ।
ਤੁਹਾਡੀ ਗਾਂ ਸੂਈ ਤੇ ਦੋਵੇਂ ਵੱਛੀਆਂ ਹੀ ਦੇ ਦਿੰਦੀਆਂ ਸਾਰੇ, ਉਹ ਵੀ ਵੱਛੀਆਂ ਹੀ ਆ।
ਰੱਬ ਦਾ ਕਿਰਪਾ, ਵੱਛੀਆਂ ਹੀ ਆ ਤੇ ਦੋ ਦੋ ਹੀ ਵੱਛੇ ਆ।
ਠੀਕ ਹੈ, ਤੇ ਉਹ ਵੀ ਦੋ ਵੱਛੀਆਂ।
ਹੂੰ ਉਹ ਕਈ ਜਿਹੜਾ ਕੋਈ ਘਰੇ ਰੱਖਣ ਵਾਲਾ ਉਹ ਵੱਛੀ ਬਾਹਲੀ ਚਾਹੁੰਦਾ, ਤੇ ਜਿਹੜਾ ਉਹ ਵਪਾਰੀ ਲੈਣਾ ਉਹ ਨਾ ਵੱਛਾ ਨਾ ਵੱਛੀ, ਉਹਦੇ ਲਈ ਤਾਂ ਕੋਈ ਫਿਕਰ ਨਹੀਂ।
ਹੂੰ ਉਹਨੂੰ ਕੋਈ ਫਿਕਰ ਨਹੀਂਗਾ, ਜਿਹੜੀ ਮਰਜ਼ੀ ਹੋਵੇ।
ਘਰੇ ਰੱਖ, ਹਾਂ, ਘਰੇ ਰੱਖਣ ਵਾਲਾ ਕਹਿੰਦਾ ਵੀ ਗਾਂ ਬਣ ਜੂਗੀ ਵੱਛੀ ਸਾਂਭ ਕੇ।
ਹੂੰ ਆ ਅਗਲੇ ਨੂੰ ਹੁੰਦਾ ਕਿ ਹੁਣ ਤਾਂ ਚਾਲੀ ਪੰਜਾਹ ਹਜ਼ਾਰ ਲਾਉਣਾ,
ਆਹੋ, ਚਾਲੀ ਪੰਜਾਹ ਗਾਂ ਸਾਲ ਚ ਦੋ ਡੇਢ ਚ ਬਣ ਜਾਂਦੀ ਆ ਜੇ ਚੰਗੀ ਸੰਭਾਈ ਹੋਵੇ।
ਹਾਂ ਗਾਂ ਬੱਚੀ ਨਾਲ ਰਲ ਜੂਗੀ। ਹੂੰ ਸਹੀ ਗੱਲ ਆ।
ਤੇ।
ਆਓ ਬਾਈ ਇੱਧਰੋਂ ਚੱਲ ਗਏ ਪਾਲੂ।
ਚਲੋ ਜੀ, ਦੂਜਾ ਸੂਆ ਸੂਈ ਹੈ ਜੀ, ਇਹਨੂੰ ਹੋ ਗਿਆ ਹਫਤਾ ਸੂਈ ਨੂੰ, ਪੰਜ ਛੇ ਦਿਨ ਹੋ ਗਏ ਹੋਣਗੇ, ਬਸ ਸੱਤ ਹੋਣੇ, ਇੰਨੇ ਹੀ ਆ।
ਕਿੰਨਵਾਂ ਸੂਆ ਬਾਈ? ਹਾਂਜੀ, ਠੀਕ ਹੈ, ਠੀਕ ਹੈ ਜੀ।
ਇਹ ਥੱਲੇ ਹੋਊਗਾ ਗਿਆਰਾਂ ਬਾਰਾਂ ਕਿਲੋ।
ਕਿੰਨਾ ਕੁ ਪਿਆ ਜੀ?
ਜੈਸਾ ਹਿਸਾਬ ਨਾਲ ਵਹਿੜ ਆ, ਇਸ ਹਿਸਾਬ ਨਾਲ ਚਾਹੀਦਾ ਸੋਲਾਂ ਸਤਾਰਾਂ ਕਿਲੋ। ਬਾਕੀ ਜੀ ਸੇਵਾ ਦਾ ਹੁੰਦਾ, ਆਪਾਂ ਗਾਰੰਟੀ ਕੋਈ ਨਹੀਂ।
ਜੈ ਜੈ ਮੁੱਲ
ਇਹ ਆਪਾਂ ਦੇ ਦੇਣੀ ਅੱਜ, ਇਹ ਤਾਂ ਲੈਣ ਦੇਣ ਵਾਲਾ ਹੀ ਕਰਨਾ ਯਾਰ, ਅੱਜ ਬਿਆਲੀ ਹਜ਼ਾਰ ਦੀ ਦੇ ਦੇਣੀ ਅੱਜ।
ਲੈਣ ਦੇਣ ਵਾਲੇ। ਤੁਸੀਂ ਗਾਰੰਟੀ ਕਦੋਂ ਨਹੀਂ ਦਿੰਦੇ? ਆਹ ਤਾਂ ਬਲਾ ਗਾਰੰਟੀਆਂ ਦਿੰਦੇ ਬਾਈ, ਅਸੀਂ ਪੰਦਰਾਂ ਕਿਲੋ ਚੋਲਿਆ, ਅਸੀਂ ਵੀਹ ਕਿਲੋ ਚੋਲਿਆ।
ਨਹੀਂ ਵੀਰੇ, ਹੁਣ ਦੇਖੋ ਇਹ ਖੁਰਨੀ ਨੇ ਦੇਣੀ ਹੈ ਗਾਰੰਟੀ, ਕਿਉਂਕਿ ਉਧਰੋਂ ਲਿਆਣ ਕੇ ਆਪਾਂ ਬੋਰੀ ਢੇਰੀ ਕਰਾਂਗੇ ਤਾਂ ਜਿੰਨਾ ਮਰਜ਼ੀ ਦੁੱਧ ਪਾ ਲਾ, ਜਿੰਨਾ ਮਰਜ਼ੀ ਚੋਲਾ।
ਹਾਂ
ਜੇ ਸਮਝ ਲੈ ਵੀ ਕਿਲੋ ਇੱਕ ਕੌਲਾ ਜਾਂ ਲਿਆਣ ਕੇ ਤੇ ਕਹਿ ਦਈਏ ਆਪਾਂ ਦਸ ਕਿਲੋ ਬਾਰਾਂ ਕਿਲੋ ਦਊਗੀ, ਇਹਨੇ ਪੰਜ ਕਿਲੋ ਵੀ ਨਹੀਂ ਦੇਣਾ ਵੀਰੇ।
ਹਾਂ, ਇਹ ਤਾਂ ਗੱਲ ਲੱਖ ਰੁਪਏ ਦੀ।
ਹਾਂ, ਆਪਣੇ ਬਾਕੀ ਆਪਣੀ ਇਹ ਗੱਲ ਆ ਸਾਰੇ ਵੀਰ ਭਰਾਵਾਂ ਨੂੰ, ਆਪਣੇ ਘਰੇ ਦੋ ਦਿਨ ਚੋਲੋ, ਚਾਰ ਦਿਨ ਚੋਲੋ, ਆਪਣੀ ਘਰ ਦੀ ਗਾਰੰਟੀ ਆ।
ਹੂੰ
ਗੇਟੋਂ ਬਾਹਰ ਉੱਠ ਗਈ ਆਪਣੀ ਕੋਈ ਗਾਰੰਟੀ ਨਹੀਂ। ਅਗਲੇ ਦੇ ਘਰੇ ਦੋ ਕਿਲੋ ਦੇਵੇ, ਚਾਰ ਕਿਲੋ ਦੇਵੇ, ਉਹ ਅਗਲੇ ਦੀ ਇੱਛਾ।
ਆਪਦੇ ਘਰੇ ਕੰਡੇ ਤੇ ਜੋਖ ਦਿਓਗੇ।
ਮੇਰੇ ਘਰੇ ਜਿੰਨਾ ਦੁੱਧ ਦਊਗਾ ਉਹਨਾਂ ਭਾਵੇਂ ਪੰਜ ਦਿਨ ਚੋਲੇ ਲਗਾਤਾਰ।
ਬਿਆਲੀ ਦੀ।
ਬਿਆਲੀ ਦੀ ਨੈਟ ਦੇ ਦੇਣੀ, ਪਰ ਇਹ ਇਹ ਚ ਛੂਟ ਹੀ ਹੋਣੀ ਆ।
ਲਓ ਬਈ, ਇਹ ਚੋਂ ਛੋੜ ਹੀ ਹੋਣੀ ਆ, ਮੁੱਲ ਕਰਨ ਨੂੰ ਵੱਧ ਕਰਾ ਲਓ। ਦੂਜਾ ਸੂਆ, ਬਹੁਤ ਚੰਗੀ ਵੱਡੀ ਤਾਜੀ ਸੂਈ ਵੈੜ ਆ, ਮੁੱਲ ਕਰਨ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਜੇ ਨਹੀਂ ਭਕਾਈ ਕਰਨੀ ਤਾਂ ਬਿਆਲੀ ਦੀ ਦੇ ਦੇਣੀ ਆ, ਉਹਦੇ ਚੋਂ ਛੋੜ ਕਰੂ ਬਾਈ ਆਪਦੀ ਮਰਜ਼ੀ ਨਾਲ। ਗਿਆਰਾਂ ਕਿਲੋ ਅੱਜ ਤਿਆਰ ਹੈ, ਪੰਜਾਂ ਕੁ ਦਿਨਾਂ ਦਾ ਸੂਆ। ਇਹ ਪਿਆ ਜੇ ਸੋਲਾਂ, ਇਹ ਪਿਆ ਜੇ ਬਾਈ ਕਹਿੰਦਾ ਸਤਾਰਾਂ, ਆਪਾਂ ਨਹੀਂ ਕਹਿੰਦੇ, ਅਗਲਾ ਵੇਖ ਲੇ ਕਿੰਨਾ ਦਾਣਾ ਦੱਪਾ ਪਾਊਗਾ ਤੇ ਕਿੰਨਾ ਚਊਗਾ। ਆ ਇਹਦਾ ਬੱਚਾ ਵੱਛਾ, ਵੀਡੀਓ ਬਣਾਉਣ ਦਾ ਸਮਾਂ ਦੱਸ ਦਿੰਦਾ। ਬੱਚਾ ਕਿ ਵੱਛੀ ਇਹਦਾ?
ਇਹਦਾ ਬੱਚਾ ਜੀ।
ਵੀਡੀਓ ਬਣਾ ਰਹੇ ਆ ਬਾਰਾਂ ਵੱਜ ਕੇ ਤਰਤਾਲੀ ਮਿੰਟ ਤੇ, ਸਮਾਂ ਜ਼ਰੂਰ ਨੋਟ ਕਰ ਲਿਓ। ਨਸੀਬ ਕਰਦਾ ਫੋਨ ਲਾਉਣਾ, ਮੈਂ ਵੀਡੀਓ ਬਣਾਈ ਜਾਣਾ। ਆਦੀ ਚਵਾਈ ਵਾਲੇ ਥਣ ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ 'ਚ ਲੱਗੇ ਹੋਏ ਆ। ਜਮਾਂ ਜਾਇਜ਼ ਮੁੱਲ ਬਿਆਲੀ ਦੀ ਦੇ ਦੇਣੀ ਆ। ਮਾਨਤਾਨ ਹੋ ਜੂ ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਸ਼ਾਮਾਂ ਦੇ ਟਾਈਮ ਤੇ ਉਹਨੂੰ ਹਵਾਨਾ ਦੁੱਧ ਨਾਲ ਭਰਿਆ ਆਉਣਾ ਸੀ। ਬਾਕੀ ਸੂਈ ਸਵਾਈ ਹੈਗੀ ਆ, ਫੁੱਲ ਵੱਡੀ ਵੈੜ ਆ, ਕਿਹਨੇ ਦੇਣੀ ਬਿਆਲੀ ਦੀ?
ਵੱਡੀ ਵੱਡੀ ਵੈੜ ਆ, ਆਪਾਂ ਆਪਣਾ ਪਚਵੰਜਾ ਮੰਗ ਲੈਂਦੇ, ਆਪਾਂ ਨੂੰ ਭਾਅ ਨਾਲ ਆਈ, ਆਪਾਂ ਭਾਅ ਨਾਲ ਦੇ ਦੇਣੀ।
ਸਹੀ ਆ
ਆਪਾਂ ਨੂੰ ਹਜ਼ਾਰ ਦੋ ਹਜ਼ਾਰ ਦਾ ਹੀ ਮਾਰਜਨ ਹੁੰਦਾ ਯਾਰ।
ਦੋਸਤੋ, ਏਡੀਆਂ ਏਡੀਆਂ ਵੈੜਾਂ ਦਾ ਸਾਰੇ ਭੈਣ ਭਰਾ ਬਵੰਜਾ, ਚੁਰੰਜਾ, ਪਚਵੰਜਾ ਤੋਂ ਘੱਟ ਕੋਈ ਮੁੱਲ ਨਹੀਂ ਕਰਦਾ, ਤੁਸੀਂ ਵੇਹਣੇ ਹੀ ਆ। ਮੈਂ ਵੀ ਬਹੁਤ ਵੀਡੀਓ ਬਣਾਉਣਾ। ਦੋ ਨੰਬਰ ਤੇ ਆ ਜਾ ਬਾਈ।
ਦੂਜਾ ਸੂਆ ਸੂਈ ਆ, ਹਫਤਾ ਹੋ ਗਿਆ ਉਹ ਸੂਈ ਨੂੰ, ਵੱਛੀ ਮਗਰ ਆ, ਦਸ ਤੋਂ ਪਲੱਸ ਹੀ ਹੋਊਗਾ ਦੁੱਧ, ਦਸ ਕਿਲੋ ਹੀ ਮੰਨੋ।
ਠੀਕ ਆ, ਸੂਈ ਨੂੰ ਹਫਤਾ, ਜਾਇਜ਼ ਮੁੱਲ।
ਹਫਤਾ ਹੋ ਗਿਆ ਜੀ। ਚਾਲੀ ਹਜ਼ਾਰ ਦੀ ਦੇ ਦੇਣੀ ਅੱਜ।
ਚੱਕੋ ਦੋ ਨੰਬਰ ਚਾਲੀ ਹਜ਼ਾਰ ਦੀ।
ਬਾਅਦ ਚ ਵੀਰ ਭਰਾਵਾਂ ਨੂੰ ਇਹੀ ਬੇਨਤੀ ਆ ਵੀ ਇਹ ਚ ਸੌ ਸੌ ਰੁਪਈਆ ਛੋੜ ਹੀ ਹੋਣੀ ਆ ਆਪਾਂ, ਨਹੀਂ ਤਾਂ ਫਿਰ ਪੰਤਾਲੀ ਆ ਮੁੱਲ।
ਠੀਕ ਹੈ, ਮੁੱਲ ਪੰਤਾਲੀ ਆ, ਦੇ ਦੇਣੀ ਚਾਲੀ ਦੀ।
ਹਾਂ, ਚਾਲੀ ਦੀ ਬਸ ਛੋੜ ਹੋਣੀ ਸੌ ਰੁਪਈਆ ਦਾ।
ਕਿੰਨਾ ਜੋੜਾ ਦੁੱਧ?
ਇਹ ਥੱਲੇ ਦਸ ਤੋਂ ਪਲੱਸ ਹੀ ਆ।
ਮਗਰ ਇਹਦੇ ਵੱਛੀ ਆ, ਸੋਹਣੀ ਲਾਲ ਬਦਾਮੀ ਰੰਗ ਦੀ ਵੱਛੀ, ਜਰਸੀ, ਦਸ ਤੋਂ ਬਾਹਰ ਹੈ, ਹਫਤੇ ਦਾ ਸੂਆ। ਹੁਣ ਅੱਗੇ ਤੁਹਾਡੀ ਸੇਵਾ, ਬਾਰਾਂ ਚੋਲਿਓ, ਤੇਰਾਂ ਚੋਲਿਓ, ਚੌਦਾਂ ਚੋਲਿਓ, ਨਹੀਂ ਫਿਰ ਦਸ ਤੋਂ ਬਾਹਰ ਤਾਂ ਅੱਜ ਹੈਗਾ ਤੇ ਉਹ ਤਾਂ ਉਹਨਾਂ ਦੇ ਨੇ ਦੇ ਹੀ ਜਾਣਾ। ਬਾਕੀ ਉਹ ਵੀ ਜੇ ਦਾਣਾ ਨਾਲ ਪਾਉਂਗੇ, ਜੇ ਤੁਸੀਂ ਕਹਿ ਦੋਗੇ ਕਿ ਦਸ ਤੋਂ ਬਾਹਰ ਆ ਤੇ ਬਿਨਾਂ ਪੱਠਿਆਂ ਤੋਂ ਹੀ ਦੇ ਦੂੰ, ਉਵੇਂ ਤਾਂ ਕਾਹਦਾ ਦੇਣਾ, ਤੁਹਾਨੂੰ ਵੀ ਪਤਾ। ਬਿਨਾਂ ਰੋਟੀ ਖਾਧੇ ਤੋਂ ਤਾਂ ਆਪਾਂ ਤੋਂ ਵੀ ਨਹੀਂ ਤੁਰਿਆ ਜਾਂਦਾ। ਚਲੋ ਇੱਕ ਅੱਧਾ ਦਿਨ ਭੁੱਖਾ ਰਹਿ ਲੂ ਬੰਦਾ, ਇੱਕ ਡੰਗ ਰਹਿ ਲੂ, ਦੋ ਡੰਗ ਰਹਿ ਲੂ, ਤੇ ਜੇ ਉਹ ਬਾਹਲੇ ਡੰਗ ਰਹੂਗਾ ਤਾਂ ਆਪਾਂ ਤੋਂ ਵੀ ਨਹੀਂ ਤੁਰਿਆ ਜਾਣਾ, ਤੁਹਾਨੂੰ ਵੀ ਪਤਾ। ਥਣ ਪੂਰਾ ਚੰਗਾ, ਕ੍ਰੋਸ ਆਂਗਾ, ਮੱਝਾਂ ਵਰਗਾ ਦੁੱਧ, ਚਾਲੀ ਹਜ਼ਾਰ ਦੀ ਦੇ ਦੇਣੀ ਆ, ਮਗਰ ਵੱਛੀ ਆਉਂਦੇ ਸੂਏ ਨੂੰ ਮਾਂ ਦੇ ਮਗਰ ਬੈਠ ਤਿਆਰ ਹੋਈ। ਤਿੰਨ ਨੰਬਰ ਬਾਈ।
ਪਹਿਲਾ ਸੂਆ ਸੂਈ ਆ, ਹਫਤਾ ਹੋ ਗਿਆ ਸੂਈ ਨੂੰ, ਵੱਛੀ ਬਾਹਲੀ ਬਰੀਡ ਵਾਲੀ ਆ ਮਗਰ ਦੇ।
ਹੂੰ ਠੀਕ ਹੈ, ਵੱਛੀ ਬੜੀ ਬਰੀਡ ਵਾਲੀ ਮਗਰ ਆ ਤਿੰਨ ਨੰਬਰ ਤੇ।
ਹਾਂ, ਨੌ ਤੋਂ ਦਸ ਕਿਲੋ ਹੋਊਗਾ ਦੁੱਧ ਤੇ ਬਾਰਾਂ ਤੇਰਾਂ ਕਿਲੋ ਚਵਾ ਦੂ, ਬਾਹਲਾ ਨਹੀਂ ਆਪਾਂ ਕਹਿੰਦੇ।
ਹੂੰ ਜੈ ਜਮਲ।
ਇਹ ਪੰਤਾਲੀ ਹਜ਼ਾਰ ਦੀ ਦੇ ਦੇਣੀ ਆ।
ਤਿੰਨ ਨੰਬਰ ਪੰਤਾਲੀ ਦੀ, ਮਗਰ ਵੱਛੀ ਆ, ਨੌ ਤੋਂ ਦਸ ਕਿਲੋ ਹੋਊ, ਬਾਰਾਂ ਪਿਆ ਜੇ, ਤੇਰਾਂ ਪਿਆ ਜੇ, ਬਾਈ ਕਹਿੰਦਾ ਇੰਨਾ ਪਿਆ ਜੂ। ਇੱਕ ਹੋਰ ਗੱਲ ਆ, ਜਿੰਨਾ ਹੁਣ ਬਾਈ ਦੱਸ ਰਿਹਾ ਤਿਆਰ ਆ, ਇਹ ਨੈਟ ਤਿਆਰ ਹੋਊ, ਕੰਡਾ ਅਗਲਾ ਆਪਦਾ ਲਿਆਵੇ। ਬਾਲਟੀ ਲੈਣੀ ਆ ਤਾਂ ਤਿੰਨ ਚਾਰ ਬਾਲਟੀਆਂ ਪਈਆਂ ਇੱਥੋਂ ਚੱਕ ਲੈ, ਤੇ ਜੇ ਆਪਦੀ ਲਿਆਉਣੀ ਤਾਂ ਆਪਦੀ ਲਈ ਆਵੇ। ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਜਿੰਨਾ ਦੁੱਧ ਜਿਹੜੇ ਵੀ ਜਾਨਵਰ ਥੱਲੇ ਦੱਸਿਆ ਗਿਆ ਨਾ, ਬਾਈ ਕਹਿੰਦਾ ਨੈਟ ਤਿਆਰ ਹੋਊ। ਇੰਨੀਆਂ ਬਾਲਟੀਆਂ ਤਾਂ ਹੀ ਆ ਕਿ ਜਿੰਨਾ ਜਿੰਨਾ ਦੁੱਧ ਦੱਸਿਆ ਤਾਂ, ਜੇ ਦੁੱਧ ਪਾਈਆ ਪਾਈਆ ਦਿੰਦੇ ਨੇ ਫਿਰ ਤਾਂ ਇੱਕ ਬਾਲਟੀ 'ਚ ਹੀ ਸਾਰਿਆਂ ਦਾ ਚੋਲਿਆ ਕਰਨਾ ਸੀ ਬਾਈ ਨੇ, ਫਿਰ ਬਾਲਟੀਆਂ ਦਾ ਕੀ ਕਰਨੀਆਂ। ਇਹਨਾਂ ਇਹਨਾਂ ਦੁੱਧ ਸਾਰੀਆਂ ਦਿੰਦੀਆਂ ਤਾਂ ਹੀ ਬਾਲਟੀਆਂ ਦੀ ਗਿਣਤੀ ਜ਼ਿਆਦੇ ਆ। ਤੇ ਉਹ ਡਰਮੀਆਂ ਵੀ ਤਿੰਨ ਪਈਆਂ, ਉਹ ਫਿਰ ਡੈਰੀ ਵੀ ਪਾਉਂਦਾ ਬਾਈ ਨਾਲ।
ਤੇ ਨਹੀਂ ਤਾਂ ਜੇ ਪਾਈਆ ਪਾਈਆ ਦੋ ਦੋ ਕਿਲੋ ਵਾਲੀਆਂ ਹੁੰਦੀਆਂ ਤਾਂ ਇੱਕ ਬਾਲਟੀ 'ਚ ਸਾਰਾ ਚੋ ਲੈਣੇ ਸੀ, ਉਸੇ ਬਾਲਟੀ ਨਾਲ ਹੀ ਡੈਰੀ ਪਾਇਆ ਹੋਣਾ ਸੀ। ਤੇ ਉਹ ਵੇਖ ਲਓ, ਆ ਦੁੱਧ ਵਾਲੇ ਭਾਂਡੇ ਆ, ਤਿੰਨ ਕੈਨੀਆਂ ਤਿੰਨ ਕੈਨੀਆਂ ਭਰ ਦਿੰਦੀਆਂ ਇਹ। ਇਹ ਤੇ ਆ ਜਾ ਬਾਈ,
ਦੂਜਾ ਸੂਆ ਸੂਈ ਆ ਜੀ, ਚਾਰਾਂ ਪੰਜਾਂ ਦਿਨਾਂ ਦੀ ਇਹ ਸੂਈ ਆ। ਇਹਦੇ ਮਗਰ ਵੱਛਾ ਆ ਗਿਆ ਕਾਲਾ,
ਇਹਦੇ ਮਗਰ ਕਾਲਾ ਵੱਛਾ।
ਉਹ ਗਿਆਰਾਂ ਬਾਰਾਂ ਕਿਲੋ, ਦਸ ਕਿਲੋ ਹੀ ਮੰਨੋ ਜੀ।
ਜਾਇਜ਼ ਮੁੱਲ
ਇਹ ਚਾਲੀ ਹਜ਼ਾਰ ਦੀ ਦੇ ਦੇਣੀ ਨੈਟ।
ਕਿੰਨਾ ਕੁ ਪਿਆ ਜੂ?
ਜੈਸਾ ਉਹਨਾਂ ਵਹਿੜਾ ਚਵਾਈ ਚੂਈ ਬੜੀ ਇੱਕ ਨੰਬਰ ਆ। ਜੈਸਾ ਉਹਨਾਂ ਵੱਛੀ ਹੈ ਚੌਦਾਂ ਪੰਦਰਾਂ ਕਿਲੋ ਚਾਹੀਦਾ, ਬਾਹਲਾ ਨਹੀਂ ਆਪਾਂ ਕਹਿੰਦੇ ਵੀਰੇ।
ਚਾਲੀ ਹਜ਼ਾਰ ਦੀ ਦੇ ਦੇਣੀ ਆ। ਦਸ ਗਿਆਰਾਂ ਕਿਲੋ ਬੌਲਾ ਹੋਊਗਾ, ਦਸ ਹੀ ਮੰਨੋ ਬਾਈ ਕਹਿੰਦਾ। ਤੁਸੀਂ ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ। ਬਿਆਲੀ ਦੀ ਬਾਈ, ਚਾਲੀ ਦੀ ਦੇ ਦੇਣੀ ਆ। ਦੁੱਧ ਤੇਰਾਂ ਚੌਦਾਂ ਬਾਈ ਦਸ ਤਾਂ ਆਰਾਮ ਨਾਲ ਪਿਆ ਦੂ, ਕਿਉਂਕਿ ਤੁਹਾਨੂੰ ਵੀ ਪਤਾ ਸਹੀ ਮੈਨੇ ਪਸ਼ੂ ਦਸੀ ਬਾਰ੍ਹਵੀਂ ਦਿਨੀ ਕਣਕ ਕੁਣ ਚੱਲ ਕੇ ਮੈਲੇ ਤੋਂ ਸਾਫ਼ ਹੋ ਕੇ ਫੇਰ ਦੁੱਧ ਤੇ ਆਉਂਦਾ। ਬਾਕੀ ਵਹਿੜਾਂ ਸਾਰੀਆਂ ਹੀ ਕੱਦ ਵਾਲੀਆਂ ਤੇ ਹੈ ਗਰਮੀ ਰਹਿਤ ਆ ਸਾਰੀਆਂ ਨੇ, ਦੁੱਧ ਮੱਝਾਂ ਵਰਗਾ, ਫੈਟ ਚੰਗੀ ਹੋਈ। ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਜਾਤ ਵਾਲੀ ਵਹਿੜ ਕੋਈ ਵੀ ਨਹੀਂ, ਪੂਰੀਆਂ ਚੰਗੀਆਂ ਵਹਿੜਾਂ ਜਮਾਂ ਜਾਇਜ਼ ਮੁੱਲ ਦੀਆਂ। ਅੱਗੇ ਆ ਜਾ ਬਾਈ।
ਸਾਹੀਵਾਲ ਆ ਗਈ ਜੀ, ਦੂਜਾ ਸੂਆ ਸੂਈ ਆ।
ਹੂੰ
ਇਹਨੂੰ ਹੋ ਗਏ ਜੀ ਪੰਦਰਾਂ ਤੋਂ ਵੀਹ ਦਿਨ ਹੋਣਗੇ। ਆ ਵੱਛੀ ਇਹਦੇ ਮਗਰ।
ਆਹ ਆਹ ਬੱਚੀ ਆ,
ਹਾਂ, ਉਹ ਬਾਰਾਂ ਤੇਰਾਂ ਦਿਨ ਕਹਿੰਦੇ ਜੀ, ਆਪਾਂ ਬਾਈ ਪੰਜ ਸੱਤ ਦਿਨ ਅਗਲਾ ਆਪਦੇ ਹਿਸਾਬ ਨਾਲ ਲਾ ਲਵੇ ਕਿ ਨਹੀਂ, ਆਪਾਂ ਵੀਹ ਦਿਨ ਮੰਨ ਕੇ ਲਈ ਆ।
ਸਹੀ ਆ।
ਇਹ ਥੱਲੇ ਨੌ ਤੋਂ ਦਸ ਹੋਊਗਾ, ਦਸ ਤੋਂ ਹੋ ਸਕਦਾ ਪਲੱਸ ਵੀ ਹੋਵੇ।
ਹੂੰ
ਨੌ ਦਸ ਕਿਲੋ ਮੰਨ ਕੇ ਜਦੋਂ ਮਰਜੀ ਬੰਦਾ ਚਾਰ ਟਾਈਮ ਚੋਲੇ, ਠੰਡੀ ਸੀਲ, ਆਪਣਾ ਨਿਆਣਾ ਪਾਈਏ ਜਾਂ ਨਾ ਪਾਈਏ।
ਜਾਇਜ਼ ਮੁੱਲ
ਇਹ ਆਪਾਂ ਚਾਲੀ ਹਜ਼ਾਰ ਦੀ ਦੇ ਦੇਣੀ ਆ ਜੀ।
ਚਾਲੀ ਹਜ਼ਾਰ ਦੀ ਦੇ ਦੇਣੀ ਆ। ਨੌ ਦਸ ਕਿਲੋ ਬਾਈ ਕਹਿੰਦਾ ਹੈਗਾ,
ਖੁੱਲਾ ਯਾਰ ਤੇ ਚਵਾਈ ਇੱਕ ਨੰਬਰ ਆ ਜਮਾਂ।
ਖੁੱਲਾ ਹੈਗਾ ਬਾਈ ਕਹਿੰਦਾ, ਚਵਾਈ ਇੱਕ ਨੰਬਰ ਆ। ਬਾਕੀ ਉਹ ਤਾਂ ਤੁਸੀਂ ਚੋ ਲੈਣੀ, ਸੂਇਆ ਸਵਾਇਆ ਮਾਲ ਆ। ਦੋ ਟਾਈਮ ਚੋਲਿਓ, ਚਾਰ ਟਾਈਮ ਚੋਲਿਓ, ਦਸ ਟਾਈਮ ਚੋਲਿਓ, ਖੁੱਲੀਆਂ ਛੋਟਾਂ, ਜਿੰਨੇ ਟਾਈਮ ਮਰਜ਼ੀ ਚੋ ਕੇ ਲੈ ਜਾਓ। ਜਮਾਂ ਜਾਇਜ਼ ਮੁੱਲ, ਬਿਲਕੁਲ ਸਸਤੇ ਮੁੱਲ ਦੀਆਂ ਇਹ ਮੱਝਾਂ ਵਰਗੀਆਂ ਛੇ ਵਹਿੜਾਂ। ਮੱਝਾਂ ਵਰਗੀਆਂ ਤਾਂ ਕਹਤਾ ਕਿਉਂਕਿ ਇਹਨਾਂ ਦੇ ਵਿੱਚੋਂ ਐਚ ਐਫ ਨਸਲ ਦੀ ਜਾਤ ਵਾਲੀ ਕੋਈ ਵੀ ਨਹੀਂ। ਆ ਇਹਦਾ ਬੱਚਾ ਮਾਨਤਾਨ ਹੋ ਜੂ, ਥੋੜਾ ਥੋੜਾ ਛੋਟ ਛੱਪਾ ਹੀ ਹੋਊਗਾ, ਬਾਹਲਾ ਨਹੀਂ ਹੋਣਾ, ਕਿਉਂਕਿ ਬਾਈ ਕਹਿੰਦਾ ਮੰਗੇ ਹੀ ਉਹਨੇ ਆਪਾਂ ਲੈਣ ਦੇਣ ਵਾਲੇ।
ਆਪਾਂ ਉਹ ਭਕਾਈ ਵਾਲੀ ਕਿੱਲ ਨਹੀਂ ਕੀਤੀ ਯਾਰ, ਉਹ ਮੰਗੇ ਹੀ ਜਾਇਜ਼ ਆ।
ਇਦੂ ਘੱਟ ਤਾਂ ਫਿਰ ਤੁਹਾਨੂੰ ਵੀ ਪਤਾ ਕਿਹਨੇ ਕੀ ਦੇਣਾ ਵਾ, ਕਿਉਂਕਿ ਪੱਚੀ ਪੱਚੀ ਤੀਹ ਤੀਹ ਹਜ਼ਾਰ ਦੀਆਂ ਤੋਕੜਾਂ ਵਿਕੀ ਜਾਂਦੀਆਂ। ਤੇ ਜਿਹੜੇ ਘਰੇ ਮਰਜ਼ੀ ਜਾ ਵੜੋ, ਜਿਹਦੀ ਗਾਂ ਗੱਭਣ ਆ ਜਾਂ ਸੂਈ ਵੀ ਆ, ਪਚਵੰਜਾ ਸੱਠ ਤੋਂ ਘੱਟ ਕੋਈ ਮੁੱਲ ਹੀ ਨਹੀਂ ਕਰਦਾ। ਇਹ ਤੇ ਆ ਜਾ ਬਾਈ ਚਿੱਟੀ ਜੀ ਤੇ।
ਦੂਜਾ ਸੂਆ ਸੂਈ ਆ, ਤਿੰਨ ਚਾਰ ਦਿਨ ਹੋ ਗਏ, ਵੱਛਾ ਮਗਰ,
ਆਹ ਬੱਚਾ ਇਹਦਾ
ਨੌ ਦਸ ਕਿਲੋ ਹੋਊਗਾ ਇਹਦੇ ਥੱਲੇ ਬੋਲਾ।
ਪਹਿਲੀ ਚੌਦਾਂ ਪੰਦਰਾਂ,
ਜਾਜੂ ਬੜੇ ਨਾਮ ਨਾਲ ਵੱਡੀ ਵੱਛੀ ਆ।
ਜੈ ਜੈ ਮੁੱਲ।
ਇਹ ਸੰਤਾਲੀ ਹਜ਼ਾਰ ਦੀ ਦੇ।
ਲਓ ਬਈ ਚਿੱਟੇ ਰੰਗ ਦੀ ਸੰਤਾਲੀ ਹਜ਼ਾਰ ਦੀ। ਨਵਾਈਆਂ ਨਵਾਈਆਂ ਕੋਈ ਨਹੀਂ, ਜੇ ਇਹੀ ਨਵਾਈਆਂ ਨਵਾਈਆਂ ਹੋਣ ਤਾਂ ਸ਼ੀਸ਼ੇ ਵਾਂਗੂ ਚਮਕਣ, ਪਰ ਚਲੋ ਕੋਈ ਨਾ, ਜੇ ਨਵਾ ਨਵੂ ਬਾਈ ਟਿਕਾ ਕੇ ਲਊਗਾ, ਸੋਹਣੀਆਂ ਲੱਗਣਗੀਆਂ ਤੇ ਦੋ ਹਜ਼ਾਰ ਇਹਨੇ ਮੁੱਲ ਵਧਾ ਦੇਣਾ। ਤੇ ਵਧੀਆ ਗੱਲ ਆ, ਤੁਸੀਂ ਆਪਦੀਆਂ ਆਪ ਹੀ ਨਵਾ ਲਿਓ। ਦੇ ਦੇਣੀ ਆ ਇਹ ਸੰਤਾਲੀ ਦੀ।
ਪੰਤਾਲੀ ਦੇ ਦਾਂਗੇ ਨੈਟ ਯਾਰ ਜਮਾ।
ਚੱਕੋ ਬਈ, ਦੋ ਹਜ਼ਾਰ ਹੋਰ ਘੱਟ, ਪੰਤਾਲੀ ਦੀ ਦੇ ਦੇਣੀ ਆ।
ਬਾਅਦ ਚੋਂ ਛੋੜ ਹੀ ਹੋਣੀ ਵੀਰੇ ਫਿਰ, ਐਵੇਂ ਨਾ ਕੋਈ ਕਹੀ ਜਾਵੇ ਕਿ ਨਹੀਂ।
ਸਹੀ ਆ। ਵੱਡੀ ਵਹਿੜ ਆ, ਗੁਲਾਬੀ ਥਣ, ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਆਰਾਮ ਨਾਲ ਹੀ ਪਿਆਜੂ। ਨੌ ਦਸ ਕਿਲੋ ਅੱਜ ਬੌਲਾ ਤਿਆਰ ਹੈ, ਤਾਜੀ ਸੂਈ ਹੈ। ਬੱਚਾ ਹੀ ਵੇਖ ਲਓ, ਆ ਸੂਈ ਨੂੰ ਦਿਨ ਵੱਧ ਹੋ ਗਿਆ ਤੇ ਆ ਲਵਾ ਬੱਚਾ ਦੂਰੋਂ ਹੀ ਦਿਸਦਾ, ਨਾੜੂਆ ਨਾਲ ਆ, ਪਕਰੋੜ ਜਿਹਾ ਬੱਚਾ, ਲਵਾ ਬੱਚਾ। ਨੌ ਦਸ ਕਿਲੋ ਬੌਲੀ ਤਿਆਰ ਹੈ, ਪੰਤਾਲੀ ਹਜ਼ਾਰ ਦੀ ਜਮਾਂ ਜਾਇਜ਼ ਮੁੱਲ। ਹੋਰ ਕਿਸੇ ਦੇ ਘਰੇ ਜਾਓਗੇ ਪਚਵੰਜਾ ਮੰਗ ਕੇ ਅਗਲੇ ਨੇ ਘੱਟੋ ਘੱਟ ਬਵੰਜਾ ਦੀ, ਜੇ ਬਾਹਲੀ ਕਸਾਈ ਕਰ ਲਓਗੇ ਤੇ ਪੰਜਾਹ ਤੋਂ ਘੱਟ ਨਹੀਂ ਦੇਣੀ ਕਿਸੇ ਨੇ ਵੀ। ਪੰਜਾਹ ਤਾਂ ਲਊ ਲਊ ਅਗਲਾ, ਪਰ ਬਾਈ ਕਹਿੰਦਾ ਆਪਾਂ ਪੰਤਾਲੀ ਦੀ ਦੇ ਦੇਣੀ ਆ, ਜਮਾਂ ਜਾਇਜ਼ ਮੁੱਲ, ਬਿਲਕੁਲ ਸਸਤੇ ਮੁੱਲ ਦੀਆਂ ਵਹਿੜਾਂ ਆ। ਐਡੀ ਵਹਿੜ ਬਿਆਲੀ ਹਜ਼ਾਰ ਦੀ ਕੌਣ ਦਿੰਦਾ? ਕੋਈ ਨਹੀਂ ਦਿੰਦਾ। ਪਚਵੰਜਾ ਸਤਵੰਜਾ ਤੋਂ ਘੱਟ ਕੋਈ ਮੁੱਲ ਨਹੀਂ ਕਰਦਾ। ਸਾਰਿਆਂ ਨਾਲੋਂ ਵੱਡੀ ਵਹਿੜ ਆ ਇਹ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।